ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਫੇਰ ਆਏ ਆ ਮਲੇਰਕੋਟਲੇ। ਤੇ ਮਲੇਰਕੋਟਲੇ ਪਹਿਲਾਂ ਆਪਾਂ ਜਾਂਦੇ ਆ ਸੰਡੇ ਮਾਰਕੀਟ ਦੇ ਵਿੱਚ। ਤੇ ਅੱਜ ਆਪਾਂ ਪਰਸੋਂ ਨੂੰ ਆਏ ਸੀਗੇ ਤੇ ਮੰਮੀ ਆਪਣੇ ਨਾਲ ਨੇ। ਅੱਜ ਆਪਾਂ ਲੈ ਲਿਆ ਸੀ ਜਰਗ ਬਾਈਪਾਸ ਤੋਂ ਆਟੋ, ਹੁਣ ਚੱਲੇ ਆ ਆਪਾਂ। ਲਓ ਜੀ, ਆਪਾਂ ਹੋ ਗਏ ਸੀਗੇ ਸੰਡੇ ਮਾਰਕੀਟ ਦੇ ਵਿੱਚ। ਗਰਮੀ ਕਰਕੇ ਇਕੱਠ ਤਾਂ ਇੱਥੇ ਘੱਟ ਹੀ ਆ। ਆਪਾਂ ਜਿਹੜਾ ਸਮਾਨ ਲੈਣਾ ਸਿੱਧਾ ਉੱਥੇ ਹੀ ਜਾਂਦੇ ਆ, ਰਸਤੇ 'ਚ ਨਹੀਂ ਰੁਕਦੇ ਕਿਉਂਕਿ ਗਰਮੀ ਬਹੁਤ ਆ। ਤੇ ਦੇਖਦੇ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਆ। ਲੈ ਮੰਮੀ, ਉਹ ਕੌਣ ਆ? ਉਹ ਕੌਣ ਆ? ਇਹ ਕੀ ਆ? ਬੰਦੇ ਫੜ ਲਏ, ਅਸੀਂ ਬੰਦੇ ਫੜ ਲਏ ਸਾਨੂੰ। ਇਕੱਠ ਬਹੁਤ ਜ਼ਿਆਦਾ ਆ, ਵਧੀ ਜਾਂਦਾ ਜਿਉਂ ਜਿਉਂ। ਪਹਿਲਾਂ ਤਾਂ ਐਂ ਲੱਗਦਾ ਸੀ ਵੀ ਇੰਨਾ ਹੈ ਨਹੀਂ, ਹੁਣ ਬਹੁਤ ਭੀੜ ਵਧੀ ਜਾਂਦੀ ਆ। ਸੇਲ ਤਾਂ ਬਹੁਤ ਲੰਬੀ ਹੁੰਦੀ ਆ, ਅੱਜ ਆਪਾਂ ਇੰਨੀ ਕਵਰ ਨਹੀਂ ਕਰਾਂਗੇ ਕਿਉਂਕਿ ਗਰਮੀ ਬਹੁਤ ਆ। ਚੀਜ਼ ਤੁਹਾਨੂੰ ਹਰੇਕ ਮਿਲ ਜੂ ਇੱਥੋਂ। ਆ ਪਰਸ ਦੀ ਦੁਕਾਨ ਦੇਖ ਸਕਦੇ ਹੋ ਤੁਸੀਂ, ਪਰਸ ਹੀ ਪਰਸ। ਦੇਖ ਸਕਦੇ ਹੋ ਬੱਚਿਆਂ ਦੇ ਸੈਂਡਲ ਕਿੰਨੇ ਸੋਹਣੇ ਸੋਹਣੇ ਪਏ ਨੇ 2-200 ਦੇ ਵਿੱਚ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਵਾਲੇ ਪਏ ਨੇ। ਬਾਕੀ ਹੋਰ ਦੇਖਦੇ ਆ। ਇੱਧਰ ਹੋ ਗਏ ਆਪਾਂ ਕੱਟ ਪੀਸ ਵਾਲਿਆਂ ਦੇ ਵੱਲ ਨੂੰ। ਇੱਥੇ ਕੱਟ ਪੀਸ ਮਿਲਦੇ ਨੇ, ਸੂਟ ਵਗੈਰਾ ਵੀ ਨੇ। ਕਿੰਨੇ ਟੋਟਿਆਂ ਦੀ ਭੀੜ ਲੱਗੀ ਪਈ ਆ, ਕਿੰਨੇ ਕੱਟ ਪੀਸ ਸੁੱਟੇ ਹੋਏ ਨੇ। ਗਰਮੀ ਬਹੁਤ ਜ਼ਿਆਦੇ ਆ। ਓਹੋ ਓਹੋ, ਗਰਮੀ ਬਹੁਤ ਜ਼ਿਆਦਾ। ਮਰਜ਼ੀ ਲਓ, 10-10 ਰੁਪਏ ਦਾ ਪੀਸ ਜੀ, 10 ਦਾ ਪੀਸ। ਤੇ ਜਿਹੜਾ ਮਰਜ਼ੀ ਪੀਸ ਲਓ 10 ਰੁਪਏ ਦਾ, ਸਾਰਾ 10 ਰੁਪਏ ਦਾ। ਚਲੋ ਛੱਡ। ਬਾਕੀ ਆ ਕੁੜਤੀਆਂ ਦੇ ਦੇਖ ਸਕਦੇ ਹੋ 40 ਰੁਪਏ ਦੇ ਮੀਟਰ ਦੇ ਹਿਸਾਬ ਨਾਲ ਕਿੰਨੇ ਪੀਸ ਇੱਥੇ ਰੱਖੇ ਹੋਏ ਨੇ। ਉਹ 5-5 ਰੁਪਏ ਦੇ ਮੀਟਰ ਦੇ ਹਿਸਾਬ ਨਾਲ ਇੱਦਾਂ ਪੀਸ ਸੁੱਟੇ ਪਏ ਨੇ।
ਬਾਈ, ਆ ਕਿੰਨੇ ਦਾ?
ਬਹੁਤ ਭੀੜ ਆ, ਦੇਖ ਸਕਦੇ ਹੋ ਤੁਸੀਂ। ਧੁੱਪ ਵੀ ਬਹੁਤ ਜ਼ਿਆਦਾ ਹੋ ਗਈ ਤੇ ਭੀੜ ਵੀ ਬਹੁਤ ਜ਼ਿਆਦਾ। ਆ ਵੀ ਸਾਰਾ 40 ਰੁਪਏ ਦੇ ਮੀਟਰ ਦੇ ਹਿਸਾਬ ਨਾਲ। ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਆ।
ਬਾਕੀ ਆਹ ਕਾਟਨ ਦੇ। ਪੈਸੇ ਲੈਣੇ ਨੇ ਬਾਬਾ ਜੀ ਤੋਂ। ਉਹ ਲੈ ਤੁੜਾਉਣ ਗਏ ਹੋਏ ਨੇ। ਕਾਟਨ ਦੀਆਂ ਸ਼ਰਟਾਂ ਦੇਖ ਸਕਦੇ ਹੋ, ਜਵੈਲਰੀ ਦੀਆਂ ਦੁਕਾਨਾਂ। ਉੱਧਰੋਂ ਤਾਂ ਅਸੀਂ ਨਿਕਲ ਆਏ ਕਿਉਂਕਿ ਫੋਨ ਵੀ ਗਰਮ ਹੋ ਗਿਆ ਸੀ। ਇਹ ਕਹਿੰਦਾ ਵੀਡੀਓ ਨਹੀਂ ਰਿਕਾਰਡ ਕਰਨੀ, ਇੰਨੀ ਜ਼ਿਆਦਾ ਗਰਮੀ ਆ, ਇਸ ਲਈ ਵੀਡੀਓ ਰਿਕਾਰਡ ਨਹੀਂ ਹੋਈ। ਆ ਬੱਚਿਆਂ ਦੇ ਸੂਟ ਦੇਖ ਸਕਦੇ ਹੋ 50-50 ਨੂੰ। ਉਸ ਤੋਂ ਬਾਅਦ ਆ ਰੈਡੀਮੇਡ ਸੂਟ ਦੇਖ ਸਕਦੇ ਹੋ ਤੁਸੀਂ ਉਰੇ ਕਿੰਨੇ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲ ਜੂਗੀ ਬੱਚਿਆਂ ਦੇ ਕੱਪੜਿਆਂ ਦੀ। ਚਾਦਰਾਂ ਵਗੈਰਾ, ਬੈੱਡ ਸ਼ੀਟ ਵਗੈਰਾ ਪਈਆਂ ਨੇ 200-200 ਦੀਆਂ। ਬਾਕੀ ਆ ਜਵੈਲਰੀ ਪਈ ਆ, ਬਹੁਤ ਸੋਹਣੀ ਸੋਹਣੀ ਜਵੈਲਰੀ ਆ। ਦੁਪੱਟੇ ਪਏ ਨੇ। ਆਹ ਪਲਾਸਟਿਕ ਦਾ ਸਮਾਨ ਆ, ਭਾਂਡੇ ਵਗੈਰਾ ਆ, ਸਾਰਾ ਪਲਾਸਟਿਕ ਦਾ ਸਮਾਨ ਪਿਆ। ਸਕਦੇ ਹੋ ਕਿੰਨਾ ਸੋਹਣਾ ਸੋਹਣਾ ਸਾਰਾ ਕਾਸਮੈਟਿਕ ਦਾ ਸਮਾਨ। ਬਾਕੀ ਆ ਪੌਣੇ ਵਗੈਰਾ, ਮਹਿੰਦੀ ਆ ਗਈ, ਇਹ ਆ ਗਈ।
ਲੈ ਕੁੜੀਏ, ਪਾਲਾ ਲਫਾਫੇ 'ਚ।
ਪਏ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਕਾਟਨ ਦੇ ਸੂਟ ਵਗੈਰਾ, ਇੱਥੇ ਕਿੰਨੀ ਵੈਰਾਈਟੀ ਪਈ ਆ ਅਲੱਗ-ਅਲੱਗ ਰੇਂਜ ਦਾ। ਚਿਕਨ ਦੇ ਪਲਾਜ਼ੋ ਵੀ ਪਏ ਨੇ। ਆ ਗਏ ਆਪਾਂ ਮਲੇਰਕੋਟਲੇ ਦੇ ਅਜ਼ੀਮਪੁਰਾ ਬਾਜ਼ਾਰ ਦੇ ਵਿੱਚ ਜੀ। ਸਿੱਧਾ ਸੇਲ ਤੋਂ ਆਪਾਂ ਆਟੋ ਲੈ ਕੇ ਪਹੁੰਚ ਗਏ ਇੱਥੇ ਬਾਜ਼ਾਰ ਅਜ਼ੀਮਪੁਰਾ। ਬਹੁਤ ਇਕੱਠ ਸੀਗਾ, ਬਹੁਤ ਭੀੜ ਸੀਗੀ, ਪਤਾ ਹੀ ਨਹੀਂ ਲੱਗਦਾ ਸੀ ਵੀ ਕਿੱਧਰ ਕਿੱਧਰ ਨੂੰ ਕੀ ਹੋ ਗਿਆ। ਤੇ ਆਪਾਂ ਪਹੁੰਚ ਗਏ ਸੀ ਅਜ਼ੀਮਪੁਰਾ ਬਾਜ਼ਾਰ ਦੇ ਵਿੱਚ। ਦੇਖ ਸਕਦੇ ਹੋ ਕਿੰਨਾ ਹੀ ਕੱਪੜਾ ਹੀ ਕੱਪੜਾ ਪਿਆ। ਬਹੁਤ ਬੜੀ ਮਾਰਕੀਟ ਹੈ ਵੀ ਕੱਪੜੇ ਦੀ। ਚਿਕਨ ਦੇ ਸੂਟ। ਦੇਖ ਸਕਦੇ ਹੋ ਤੁਸੀਂ। ਵਾਈਟ ਦੁਪੱਟੇ। ਗਰਮੀ ਬਹੁਤ ਜ਼ਿਆਦਾ ਆ।
ਲਓ ਜੀ, ਅਜੀਮਪੁਰਾ ਬਾਜ਼ਾਰ ਲੰਘ ਕੇ ਆਪਾਂ ਆ ਗਏ ਹੁਣ ਤੇਲੀਆ ਬਾਜ਼ਾਰ ਨੂੰ ਜਾਂਦੇ ਹਾਂ। ਇੱਥੋਂ ਵੀ ਦੇਖਣੇ ਸੀ ਆਪਾਂ ਨੇ ਕੁਝ ਕੱਪੜੇ ਵਗੈਰਾ, ਦੇਖਦੇ ਹਾਂ। ਹੋਰ ਇੱਕ ਲਿਫਾਫਾ ਮੰਮੀ ਕੋਲੇ ਆ, ਇੱਕ ਲਿਫਾਫਾ ਮੇਰੇ ਕੋਲੇ ਆ ਮੂਹਰੇ। ਲੈ ਲਏ ਆਪਾਂ ਕੱਪੜੇ। ਅੱਗੇ ਚੱਲ ਕੇ ਦੇਖਦੇ ਹਾਂ। ਲਓ ਜੀ, ਆਪਾਂ ਇੱਥੋਂ ਲੈ ਪ੍ਰਿੰਟ ਸੂਟ। ਦੇਖ ਸਕਦੇ ਹੋ ਤੁਸੀਂ ਕਿੰਨੇ ਸੂਟਾਂ ਦੀ ਵੈਰਾਈਟੀ ਹੈ ਇੱਥੇ। ਤੇ ਇੱਥੋਂ ਆਪਾਂ ਨੇ ਕੁਝ ਸੂਟ ਲਏ ਸੀਗੇ ਤੇ ਉਹ ਲੈ ਤੇ ਆ ਬੰਦੇ ਫੇਰ ਇੱਥੇ ਆਪਾਂ ਨੂੰ ਟੱਕਰ ਗਏ ਸੀ। ਉਹ ਬੈਠੇ।
ਰਹਿਣ ਦਾ ਪ੍ਰੋਗਰਾਮ ਅੱਜ ਸਾਡਾ।
ਇਹਨਾਂ ਨੇ ਰਹਿਣਾ ਇੱਥੇ।
ਪਿੰਡੋਂ ਹੀ ਆ।
ਲਓ ਜੀ, ਆਪਾਂ ਨੇ ਲੈ ਲਿਆ ਆਟੋ ਤੇ ਆਟੋ ਲੈ ਕੇ ਆ ਸਮਾਨ ਆਪਣਾ, ਦੋ ਲਿਫਾਫੇ। ਹੁਣ ਚੱਲੇ ਆਪਾਂ ਪਿੰਡ ਨੂੰ, ਗਰਮੀ ਬਹੁਤ ਜ਼ਿਆਦਾ ਹੋ ਗਈ। ਦੇਖ ਸਕਦੇ ਹੋ ਬੱਸ ਸਟੈਂਡ ਵੱਲ ਵੀ ਕਿੰਨੀ ਵੱਡੀ ਮਾਰਕੀਟ ਆ ਰੈਡੀਮੇਡ ਸੂਟਾਂ ਦੀ। ਪਿੱਛੇ ਲੰਘ ਗਈ, ਜਦ ਨੂੰ ਮੇਰੇ ਯਾਦ ਆਇਆ ਵੀਡੀਓ ਬਣਾ ਲਿਆ, ਤੁਹਾਨੂੰ ਮਾਰਕੀਟ ਲੰਘ ਗਈ। ਵੈਸੇ ਹੋਰ ਵੀ ਹੈਗੀ ਇੱਧਰ ਵੀ ਆ, ਦੇਖ ਸਕਦੇ ਹੋ ਕਿੱਡੀ ਮਾਰਕੀਟ ਆ, ਸਾਰੇ ਰੈਡੀਮੇਡ ਸੂਟ ਵਗੈਰਾ ਦੀ ਮਾਰਕੀਟ ਆ। ਬਾਕੀ ਫਰੂਟ ਵਗੈਰਾ ਵੀ ਮਿਲ ਜਾਂਦੇ ਨੇ ਇੱਧਰੋਂ। ਇੱਧਰਲੀ ਸਾਈਡ ਵੀ ਜੁੱਤੀਆਂ ਵਗੈਰਾ, ਸੂਟ ਵਗੈਰਾ ਸਾਰੇ। ਬਹੁਤ ਵੱਡੀ ਮਾਰਕੀਟ ਆ। ਹਾਂ।